ਕੀ ਨਾਂ ਤੁਹਾਡਾ?
ਮੈਂ ਏਸੀ ਨਿਸ਼ਾਨ ਸਿੰਘ, ਇੰਚਾਰਜ ਕਸਤੂਰਬਾ ਚੌਂਕੀ ਰਾਜਪੁਰਾ।
ਸਰ ਜੀ, ਜਿਹੜੇ ਅੱਜ ਚੋਰ ਫੜਿਆ ਉਹਦੇ ਬਾਰੇ ਜਾਣਕਾਰੀ ਦਿਓ ਸਰ।
ਇਹ ਕੱਲ ਸ਼ਾਮੀ ਹੌਲਦਾਰ ਬਲਦੇਵ ਸਿੰਘ ਨੇ ਨਾਕਾਬੰਦੀ ਕੀਤੀ ਸੀ ਲੱਕੜ ਮੰਡੀ ਉੱਤੇ। ਮੁਖਬਰੀ ਮਿਲੀ ਵੀ ਇਸ ਤਰ੍ਹਾਂ ਦਾ ਦੀਪਕ ਨਾਂ ਦਾ ਵਿਅਕਤੀ ਮੋਟਰਸਾਈਕਲ ਤੇ ਮੋਬਾਈਲ ਚੋਰੀ ਕਰਨ ਦਾ ਆਦੀ ਹੈ। ਉਹ ਅੱਜ ਵੀ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਆ ਰਿਹਾ ਤੇ ਜਿਹਨੂੰ ਹੁਣ ਕਾਬੂ ਕੀਤਾ ਜਾ ਸਕੇ। ਜਿਹਦੇ ਬਲਦੇਵ ਸਿੰਘ ਨੇ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ, ਇਹ ਤੋਂ ਚੋਰੀ ਦਾ ਮੋਟਰਸਾਈਕਲ ਮਿਲਿਆ ਤੇ ਇਹਦੀ ਮੁਕੱਦਮਾ ਦਰਜ ਕੀਤਾ ਇਹਦੇ ਖਿਲਾਫ।
ਸਰ ਜੀ, ਕੀ ਧਾਰਾ ਲਾਈ ਹੈਗੀ ਆ?
ਧਾਰਾ ਲਈ 303, 317 BSN।
Sir ਜੀ, ਹੋਰ ਪੁੱਛ ਪੜਤਾਲ ਕਰਨ ਲਈ ਕੋਈ ਰਿਮਾਂਡ ਵਗੈਰਾ ਲਿਆ?
ਅੱਜ ਦੀ ਦੁਬਾਰਾ ਪੁੱਛਗਿੱਛ ਕੀਤੀ ਹੈ, ਚਾਰ ਮੋਬਾਈਲ ਚੋਰੀ ਦੇ ਹੋਰ ਮਿਲੇ ਨੇ ਤੋਂ। ਪੁਰਾਣੇ ਰਾਜਪੁਰਾ ਦਾ ਰਹਿਣ ਵਾਲਾ, ਉੱਥੇ ਇਹਨੇ ਚੋਰੀ ਜਾਰੀ ਕਾਫੀ ਕੀਤੀਆਂ ਨੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਸਰ, ਇਹਨਾਂ ਦਾ ਨਾਮ ਵਗੈਰਾ ਕਿੱਥੇ ਦਾ ਹੈ, ਕੀ ਹੈ?
ਇਹ ਦੀਪਕ ਕੁਮਾਰ son of Sanjeev Kumar, ਵਾਸੀ ਲੋਹਾਣਾ ਵਾਲਾ ਮੁਹੱਲਾ, ਪੁਰਾਣਾ ਰਾਜਪੁਰਾ।
ਇਹਦਾ ਕੋਈ ਪੁਰਾਣਾ ਕ੍ਰਾਈਮ ਕੋਈ ਜੀ?
ਪੁਰਾਣਾ ਮੁਕੱਦਮਾ ਇੱਕ ਤਾਂ ਦੱਸ ਰਿਹਾ ਮੇਰੇ ਤੇ ਹੈਗਾ, ਬਾਕੀ ਇਹਦੀ ਪੁੱਛਗਿੱਛ ਕਰਾਂਗੇ, ਇੰਟਰੋਗੇਸ਼ਨ ਜੋ ਆਉਂਦੀ ਉਹ ਸਾਹਮਣੇ ਆ ਜਾਊਗੀ, ਦੱਸ ਦਾਂਗੇ।
ਸਰ ਜੀ, ਸ਼ਹਿਰ
ਕੋਈ ਹੋਰ ਚੀਜ਼ ਮਿਲੀ ਹੋ ਕੋਈ ਇਹਨਾਂ ਕੋਲ?
ਨਹੀਂ, ਹਾਲੇ ਨਹੀਂ।
ਕੋਈ ਮੋਬਾਈਲ ਵਗੈਰਾ ਕੁਛ?
ਮੋਬਾਈਲ, ਚਾਰ ਮੋਬਾਈਲ ਮਿਲੇ ਨੇ ਚੋਰੀ ਦੇ।
ਹਾਂ ਸਰ ਜੀ,
ਅੱਜ ਉਹ ਬਰਾਮਦ ਕਰ ਲੈਣੇ ਅੱਜ ਅਸੀਂ।
ਸਰ ਜੀ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ?
ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਦੋਂ ਵੀ ਤੁਹਾਡੀ ਕੋਈ ਚੋਰੀ ਹੁੰਦੀ, ਉਸ ਵਕਤ ਸਾਨੂੰ ਜਾਣਕਾਰੀ ਦਿਓ, ਅਸੀਂ ਮੌਕੇ 'ਤੇ ਪਹੁੰਚ ਕੇ ਉਹਦੀ ਪੁੱਛ ਪੜਤਾਲ ਕਰਕੇ ਚੋਰਾਂ ਨੂੰ ਜਲਦੀ ਅਰੈਸਟ ਕਰਾਂਗੇ।
ਬਿਲਕੁਲ ਜੀ।